ਰੋਜ਼ਾਨਾ ਸਪੋਕਸਮੈਨ ਦੇਖ ਰਹੇ ਤਮਾਮ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ 2027 ਦਾ 27 ਨੇੜੇ ਆ ਰਹੀ ਆ, ਤਾਂ ਹਰ ਇੱਕ ਪਾਰਟੀ ਵੱਲੋਂ ਪੱਬਾਂ ਭਾਰ ਹੋਏ ਨੇ। ਤਾਂ ਗੱਲ ਕਰਦੇ ਹਾਂ ਕਾਂਗਰਸ ਕਮੇਟੀ ਵੱਲੋਂ ਜਾਵੇਦ ਅਖ਼ਤਰ ਨੂੰ ਅੱਜ ਜੈਤੋ ਹਲਕੇ ਦਾ ਇੰਚਾਰਜ ਲਾਇਆ ਗਿਆ, ਤਾਂ ਉਹ ਅੱਜ ਪਿੰਡ ਪੰਜਗਰਾਈਂ ਵਿੱਚ ਗਮਦੂਰ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ, ਜਿੱਥੇ ਲੋਕਾਂ ਨੇ ਭਰਵਾਂ ਸਵਾਗਤ ਕੀਤਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਜਿਹੜਾ ਹਾਈ ਕਮਾਂਡ ਨੇ ਤੁਹਾਡੇ ਤੇ ਐਡਾ ਵੱਡਾ ਭਰੋਸਾ ਕੀਤਾ ਜੀ?
ਮੈਂ ਬਹੁਤ ਧੰਨਵਾਦ ਕਰਦੀ ਹਾਂ ਕਾਂਗਰਸ ਹਾਈਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ ਦਾ, ਨੈਸ਼ਨਲ ਐਸਸੀ ਡਿਪਾਰਟਮੈਂਟ ਦੇ ਚੇਅਰਮੈਨ ਸ਼੍ਰੀ ਰਜਿੰਦਰ ਗੌਤਮ ਜੀ ਦਾ, ਪੰਜਾਬ ਐਸਸੀ ਸੈੱਲ ਦੇ ਚੇਅਰਮੈਨ ਸ਼੍ਰੀ ਕੁਲਦੀਪ ਸਿੰਘ ਵੈਦ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੇਰੇ ਤੇ ਇੰਨੀ ਵੱਡੀ ਜ਼ਿੰਮੇਵਾਰੀ ਲਗਾਈ ਹੈ, ਮੈਨੂੰ ਕੋਆਰਡੀਨੇਟਰ ਨਿਯੁਕਤ ਕੀਤਾ ਆ ਜੈਤੋ ਹਲਕੇ ਤੋਂ, ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਜੋ ਜ਼ਿੰਮੇਵਾਰੀ ਉਹਨਾਂ ਨੇ ਮੈਨੂੰ ਸੌਂਪੀ ਹੈ, ਮੈਂ ਉਹਨੂੰ ਤਨਦੇਹੀ ਨਾਲ ਪੂਰਾ ਕਰੂੰਗੀ ਅਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਕੰਮ ਕਰੂੰਗੀ।
ਕੀ ਇਹੋ ਜਿਹਾ ਜਿਹੜਾ ਤੁਸੀਂ ਲੋਕਾਂ ਨੂੰ ਸੰਦੇਸ਼ ਦਿਓਗੇ, ਜਿਹੜੇ ਲੋਕ ਤੁਹਾਡੇ ਤੇ 2027 ਦੇ ਵਿੱਚ ਭਰੋਸਾ ਕਰਨਗੇ ਵੀ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ, ਕੀ ਤੁਸੀਂ ਇਹੋ ਜਿਹਾ ਲੈ ਕੇ ਜਾ ਰਹੇ ਹੋ ਲੋਕਾਂ ਕੋਲ?
ਦੇਖੋ, ਮੌਜੂਦਾ ਸਰਕਾਰਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਸੂਬਾ ਸਰਕਾਰ ਹੈ, ਲੋਕ ਇਹਨਾਂ ਦੀਆਂ ਨੀਤੀਆਂ ਤੋਂ, ਇਹਨਾਂ ਦੇ ਬਿਹੇਵੀਅਰ ਤੋਂ, ਇਹਨਾਂ ਨੇ ਜੋ ਵੀ ਕੁਛ ਘਾਣ ਕੀਤਾ ਹੋਇਆ ਸੰਵਿਧਾਨ ਦਾ, ਇਹਨਾਂ ਤੋਂ ਅੱਕ ਚੁੱਕੇ ਆ, ਥੱਕ ਚੁੱਕੇ ਆ। ਤੇ ਕਾਂਗਰਸ ਪਾਰਟੀ ਨੇ 1947 ਤੋਂ ਲੈ ਕੇ 2014 ਤੱਕ ਜਿੰਨੀ ਵਾਰੀ ਵੀ ਸਰਕਾਰ ਆਈ ਆ, ਸੁਸ਼ਾਸਨ ਕੀਤਾ, ਕੁਸ਼ਾਸਨ ਨਹੀਂ ਕੀਤਾ।
ਕਦੇ ਕੋਈ ਫਿਰਕਾ ਪ੍ਰਸਤੀ ਨਹੀਂ ਕੀਤੀ, ਕਦੇ ਕਿਸੇ ਨਾਲ ਨਾ ਇਨਸਾਫੀ ਨਹੀਂ ਕੀਤੀ, ਕੋਈ ਇਹੋ ਜਿਹਾ ਘਾਣ ਨਹੀਂ ਕੀਤਾ। ਤਰੱਕੀ ਦੇ ਰਾਹ ਤੇ ਸ਼ੁਰੂ ਤੋਂ ਲੈ ਕੇ ਦੇਸ਼ ਨੂੰ ਚਲਾਇਆ। ਇੱਕ ਜਿੱਥੇ ਸੂਈ ਨਹੀਂ ਸੀ ਬਣਦੀ, ਉੱਥੇ ਸਮੁੰਦਰੀ ਜਹਾਜ਼ ਤੱਕ ਬਣੇ ਨੇ। ਬਹੁਤ ਹੀ ਤਰੱਕੀ ਸੜਕਾਂ ਦੇ ਲੈ ਲਓ ਜਾਂ ਜਿਹੜੀਆਂ ਸਕੀਮਾਂ ਗਰੀਬਾਂ ਲਈ 5 ਸਾਲਾ ਯੋਜਨਾ ਕਹਿ ਲਓ, ਸਾਰਕ ਸਮਿਟਸ ਕਹਿ ਲਓ, ਇੰਟਰਨੈਸ਼ਨਲ ਲੈਵਲ ਤੇ ਵੀ ਜੋ ਵੀ ਭਾਰਤ ਦੇ ਸੰਬੰਧ ਬਣਾਏ ਨੇ, ਕਾਂਗਰਸ ਪਾਰਟੀ ਨੇ ਬਣਾਏ ਨੇ ਤੇ ਕਾਂਗਰਸ ਪਾਰਟੀ ਹਮੇਸ਼ਾ ਦੇਸ਼ ਨੂੰ ਤਰੱਕੀ ਵੱਲ ਲੈ ਕੇ ਗਈ ਆ। ਤੇ ਜੋ ਗਰੀਬਾਂ ਲਈ ਨੀਤੀਆਂ ਸਰਕਾਰ ਨੇ ਬਣਾਈਆਂ ਸੀ, ਜਿਵੇਂ ਨਰੇਗਾ ਸ਼ੁਰੂ ਕੀਤਾ ਇਹਨਾਂ ਨੇ, ਪ੍ਰਧਾਨ ਮੰਤਰੀ ਆਵਾਸ ਜਿਹਨੂੰ ਅੱਜ ਇਹ ਕਹਿੰਦੇ ਨੇ, ਉਹਨੂੰ ਪਹਿਲਾਂ ਰਾਜੀਵ ਗਾਂਧੀ ਆਵਾਸ ਯੋਜਨਾ ਕਹਿੰਦੇ ਸੀਗੇ, ਕਿਉਂਕਿ ਉਹ ਕਾਂਗਰਸ ਪਾਰਟੀ ਦੀ ਸ਼ੁਰੂ ਕੀਤੀ ਹੋਈ ਸੀ। ਹਰੇਕ ਬਣੇ ਬਣਾਏ ਕੰਮ ਤੇ ਆਪਣੀ ਮੋਹਰ ਲਾ ਕੇ ਇਹ ਸਰਕਾਰਾਂ ਆਪਣੇ ਆਪ ਨੂੰ ਐਕਸਪੋਜ਼ ਕਰਦੀਆਂ ਨੇ, ਆਪਣੀ ਮਾਰਕੀਟਿੰਗ ਕਰਦੀਆਂ ਨੇ, ਪਰ ਕਾਂਗਰਸ ਪਾਰਟੀ ਨੇ ਅਸਲ 'ਚ ਕੰਮ ਕੀਤਾ ਆ। ਉਸ ਤੋਂ ਇਲਾਵਾ ਜਿਹੜੀਆਂ ਗਰੀਬਾਂ ਲਈ, ਦਲਿਤਾਂ ਲਈ ਸਕੀਮਾਂ ਨੇ, ਉਹਨਾਂ ਨੂੰ ਵੀ ਹਾਈਲਾਈਟ ਕਰਾਂਗੇ, ਘਰ ਘਰ ਜਾ ਕੇ ਸੁਨੇਹਾ ਦੇਵਾਂਗੇ ਉਹਨਾਂ ਬੱਚਿਆਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਇਹਨਾਂ ਬਾਰੇ ਨਹੀਂ ਹਾਲੀ ਪਤਾ, ਉਹਨਾਂ ਤੱਕ ਇਹ ਨੀਤੀਆਂ ਪਹੁੰਚਾਵਾਂਗੇ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਜਿਹੜੇ ਕਾਂਗਰਸ ਪਾਰਟੀ ਨੇ ਸ਼ੁਰੂ।
ਕੀ ਲੱਗਦਾ 2000 ਜਿਹੜਾ 27 ਦਾ, ਜਿਵੇਂ ਹੁਣ ਤੁਹਾਨੂੰ ਕੁਆਡੀਨੇਟਰ ਲਾਤਾ, ਕਿ 2027 ਦੇ ਵਿੱਚ ਕਾਂਗਰਸ ਪਾਰਟੀ ਤੁਹਾਨੂੰ ਕਦੇ ਐਮਐਲਏ ਦਾ ਚਿਹਰਾ ਤਾਂ ਨਹੀਂ ਦੇਖ ਰਹੀ?
ਇਹ ਤਾਂ ਜੀ ਪਾਰਟੀ ਨੂੰ ਪਤਾ ਆ, ਪਾਰਟੀ ਦੀ ਮਰਜ਼ੀ ਆ। ਜਿੱਥੇ ਤੱਕ ਹਾਲੀ ਉਹਨਾਂ ਨੇ ਜ਼ਿੰਮੇਵਾਰੀ ਲਗਾਈ ਆ, ਉਹਨੂੰ ਵੀ ਤਨਦੇਹੀ ਨਾਲ ਲਗਾਵਾਂਗੇ। ਜੇ ਪਾਰਟੀ ਅੱਗੋਂ ਕੋਈ ਹੋਰ ਜ਼ਿੰਮੇਵਾਰੀ ਦਿੰਦੀ ਆ, ਉਹਨੂੰ ਵੀ ਤਨਦੇਹੀ ਨਾਲ ਨਿਭਾਵਾਂਗੇ।
ਸੋ ਇਹ ਸਾਡੇ ਨਾਲ ਜਾਵੇਦ ਅਖ਼ਤਰ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਹੇ ਪਾਰਟੀ ਹਾਈ ਕਮਾਂਡ ਵੱਲੋਂ ਜੋ ਮੈਨੂੰ ਤਨਦੇਹੀ ਨਾਲ ਜਿਹੜਾ ਉਹਨਾਂ ਨੇ ਜਿਹੜਾ ਭਰੋਸਾ ਉਹਨਾਂ ਦਾ ਮੈਂ ਬਿਲਕੁਲ ਕਾਇਮ ਰੱਖੂੰਗੀ ਔਰ ਲੋਕਾਂ ਦੇ ਵਿੱਚ ਵਿਚਰਾਂਗੇ, ਘਰ ਘਰ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਉਹਨਾਂ ਨੂੰ ਪਹੁੰਚਾਵਾਂਗੇ। ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ 2027 ਦੇ ਵਿੱਚ ਵੀ ਐਮਐਲਏ ਕੌਣ ਇੱਥੋਂ ਜੈਤੋ ਹਲਕੇ ਦੇ ਵਿੱਚ ਬਾਜੀ ਮਾਰਦਾ ਹੈ।